ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਧਾਰੀਵਾਲ ਤੋਂ। ਤੁਹਾਨੂੰ ਦੱਸ ਦਈਏ ਕਿ ਅੱਜ ਧਾਰੀਵਾਲ ਦੇ ਵਿੱਚ SCBC ਸਮਾਜ ਨੇ ਇੱਕ ਇਕੱਠ ਕੀਤਾ। ਇਕੱਠ ਦੇ ਵਿੱਚ SCBC ਸਮਾਜ ਤੋਂ ਉੱਘੇ ਲੀਡਰਾਂ ਨੇ ਹਿੱਸਾ ਲਿਆ। ਨਾਲ ਦੇ ਨਾਲ SCBC ਸਮਾਜ ਦੇ ਬਹੁਤ ਸਾਰੇ ਨੌਜਵਾਨਾਂ ਨੇ ਤੇ ਬਹੁਤ ਸਾਰੀਆਂ ਬੀਬੀਆਂ ਨੇ ਵੀ ਹਿੱਸਾ ਲਿਆ। ਤੁਹਾਨੂੰ ਦੱਸ ਦਈਏ ਕਿ SCBC ਸਮਾਜ ਦੇ ਇਸ ਸੰਗਠਨ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਭਾਰੀ ਗਿਣਤੀ ਦੇ ਵਿੱਚ ਜਿਹੜੇ ਨੇ ਉਹ SCBC ਭਾਈਚਾਰੇ ਦੇ ਲੋਕ ਪਹੁੰਚੇ ਤੇ ਬਹੁਤ ਵੱਡੀ ਹੰਗਾਮੀ ਮੀਟਿੰਗ ਰਹੀ। ਤੁਹਾਨੂੰ ਦੱਸ ਦਈਏ ਕਿ SCBC ਨਾਲ ਹੋ ਰਹੇ ਵਿਤਕਰਿਆਂ ਨੂੰ ਲੈ ਕੇ SCBC ਸਮਾਜ ਇਕਜੁੱਟ ਹੋਣ ਦੀ ਕੋਸ਼ਿਸ਼ ਦੇ ਵਿੱਚ ਹੈ ਤੇ ਇਸੇ ਨੂੰ ਚਲਦੇ ਜਿਹੜਾ ਆ ਅੱਜ ਧਾਰੀਵਾਲ ਸ੍ਰੀ ਗੁਰੂ ਰਵਿਦਾਸ ਜੀ ਮੰਦਿਰ ਦੇ ਵਿੱਚ ਜਿਹੜਾ ਆ ਇਹ ਇੱਕ ਭਾਰੀ ਗਠਨ ਕੀਤਾ ਗਿਆ ਤੇ ਜਿੱਥੇ SCBC ਸਮਾਜ ਦੇ ਬਹੁਤ ਸਾਰੇ ਲੋਕ ਇਕੱਠੇ ਹੋਏ। ਇੱਕ ਛੋਟੀ ਜੀ ਕਾਲ ਦੇ ਉੱਤੇ SCBC ਸਮਾਜ ਦੇ ਪਹਿਲੀ ਦੂਸਰੀ ਮੀਟਿੰਗ ਦੇ ਵਿੱਚ ਹੀ ਜਿਹੜਾ ਆ ਉਹ 500-600 ਲੋਕ ਜਿਹੜੇ ਨੇ ਇਕੱਠੇ ਹੋ ਗਏ। ਹੌਲੀ ਹੌਲੀ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਲੋਕ ਨੇ ਇਹ ਵੱਧਦੇ ਗਏ ਤੇ ਮੀਟਿੰਗ ਦੇ ਚਲਦੇ ਚਲਦੇ ਹੀ ਇਹ 500-600 ਲੋਕਾਂ ਦਾ ਰੂਪ ਲੈ ਲੈਂਦੀ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ SCBC ਭਾਈਚਾਰਾ ਇਕੱਤਰ ਹੋਇਆ ਤੇ ਉਹਨਾਂ ਨੇ ਇਸ ਦੇ ਵਿੱਚ ਜਿਹੜਾ ਆ ਆਪਣੀਆਂ ਵਿਲੱਖਣ ਗੱਲਾਂ ਕੀਤੀਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ SCBC ਸਮਾਜ ਦੇ ਨਾਲ ਹਮੇਸ਼ਾ ਹੀ ਵਿਤਕਰੇ ਹੁੰਦੇ ਰਹਿੰਦੇ ਨੇ ਤੇ ਇਹਨਾਂ ਵਿਤਕਰਿਆਂ ਨੂੰ ਲੈ ਕੇ ਜਿਹੜਾ ਆ ਅਸੀਂ ਇੱਕ ਗਠਨ ਕਰਦੇ ਪਏ ਆ ਤਾਂ ਕਿ SCBC ਸਮਾਜ ਇਕੱਠਾ ਹੋ ਕੇ ਤੇ ਆਪਣੀਆਂ ਲੋੜਾਂ ਨੂੰ ਪੂਰਾ ਕਰ ਸਕੇ। ਆਪਣੇ ਜਿਹੜਾ ਇਹਨਾਂ ਦੇ ਨਾਲ ਕਿਤੇ ਨਾ ਕਿਤੇ ਵਿਤਕਰਾ ਹੁੰਦਾ ਆ ਜਾਂ ਸਮਾਜ ਦੇ ਵਿੱਚ ਇਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਮਾਜ ਦੇ ਵਿੱਚ SCBC ਭਾਈਚਾਰੇ ਨੂੰ ਉੱਪਰ ਚੁੱਕਣ ਦੇ ਲਈ ਇੱਕ ਸੰਸਥਾ ਦਾ ਗਠਨ ਕੀਤਾ ਜਾਵੇਗਾ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਦੋਂ ਸਾਡੇ SCBC ਭਾਈਚਾਰੇ ਦੇ ਉੱਘੇ ਲੀਡਰਾਂ ਨੇ ਗੱਲਾਂ ਕੀਤੀਆਂ ਤਾਂ ਇੱਕ ਸਪੀਚ ਦੇ ਥਰੂ ਲੋਕਾਂ ਦੇ ਨਾਲ ਸਾਂਝਤਾ ਪਾਉਂਦੇ ਹੋਏ ਉਹਨਾਂ ਨੇ ਕਿਹਾ ਕਿ SCBC ਭਾਈਚਾਰੇ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਜਦੋਂ ਇਹ ਸੰਸਥਾ ਦਾ ਗਠਨ ਹੋ ਜਾਵੇਗਾ ਤੇ ਹਰ ਵਾਰ ਹਰ ਸਮੇਂ ਜਿਹੜਾ ਆ ਇਹ ਸੰਸਥਾ SCBC ਸਮਾਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੇਗੀ ਤੇ SCBC ਭਾਈਚਾਰਾ ਕਿਤੇ ਵੀ ਕਿਤੇ ਕਿਸੇ ਥਾਂ ਤੇ ਵੀ ਦੱਬਣ ਨਹੀਂ ਦਿੱਤਾ ਜਾਏਗਾ। ਇਸ ਤਰ੍ਹਾਂ ਦੀਆਂ ਗੱਲਾਂ ਤੋਂ ਬਾਅਦ SCBC ਜਿਹੜਾ ਭਾਈਚਾਰਾ ਆ, ਇਹਨਾਂ ਨੇ ਇੱਕ ਸੰਸਥਾ ਦਾ ਗਠਨ ਕੀਤਾ ਜਿਹਦਾ ਨਾਂ ਰੱਖਿਆ ਗਿਆ SCBC ਏਕਤਾ ਮੰਚ ਪੰਜਾਬ। ਤੁਹਾਨੂੰ ਦੱਸ ਦਈਏ ਕਿ SCBC ਏਕਤਾ ਮੰਚ ਪੰਜਾਬ ਦਾ ਜਿਹੜਾ ਆ ਉਹ ਅੱਜ ਗਠਨ ਕੀਤਾ ਗਿਆ ਧਾਰੀਵਾਲ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਇਸ ਮੰਦਿਰ ਦੇ ਵਿੱਚ। SCBC ਭਾਈਚਾਰੇ ਨੇ ਰਲ ਕੇ ਜਿਹੜਾ ਆ ਇਸ ਮੰਚ ਦਾ ਗਠਨ ਕਰ ਦਿੱਤਾ ਆ, ਜਿਹਦੇ 'ਚ ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਏ ਤੇ ਤੁਸੀਂ ਇਸ ਮੰਚ ਨਾਲ ਜੁੜ ਕੇ ਆਪਣੀ ਆਵਾਜ਼ ਨੂੰ ਬੁਲੰਦ ਕਰ ਸਕਦੇ ਹੋ। ਤੇ ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਤੇ ਆਓ ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਇਸ ਟਾਈਮ ਜਤਿੰਦਰ ਸਿੰਘ ਜੇਪੀ ਧਾਰੀਵਾਲ ਤੋਂ ਜੁੜੇ, ਜਿਨ੍ਹਾਂ ਨੇ ਸਾਰੀ ਗੱਲਬਾਤ ਦੱਸੀ ਕਿ ਇਹ ਏਕਤਾ ਮੰਚ ਕੀ ਕਰੇਗਾ ਤੇ ਕਿਸ ਤਰ੍ਹਾਂ ਦੇ ਜਿਹੜੇ ਆ ਉਹ ਕੰਮ ਕਰੇਗਾ। ਤੇ ਆਓ ਗੱਲਬਾਤ ਸੁਣਦੇ ਹਾਂ।
SC BC ਸਮਾਜ ਦੀ ਮੀਟਿੰਗ ਹੋਈ ਆ, ਭਰਵੀਂ ਮੀਟਿੰਗ ਆ, ਤੇ ਕੀ ਤੁਹਾਡੇ ਉਦੇਸ਼ ਹੈਗੇ ਆ?
ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦੇ ਬਖਸ਼ੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਦੀ ਜਿਹੜੀ ਇੱਕ ਮੀਟਿੰਗ ਆ, ਤੁਹਾਡੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਅਸਾਂ SC BC ਸਮਾਜ ਨਾਲ ਹੋ ਰਹੀ ਧੱਕੇਸ਼ਾਹੀ, ਜ਼ਿਆਦਤੀਆਂ ਜਿਹੜੀਆਂ ਹੋ ਰਹੀਆਂ, ਉਹਦੇ ਸਬੰਧ ਵਿੱਚ ਬੁਲਾਈ ਸੀ। ਤੇ ਬੜੀ ਖੁਸ਼ੀ ਆ ਕਿ ਸਾਰਿਆਂ ਵਿੱਚ ਇੱਕ ਦਰਦ, ਇੱਕ ਜਜ਼ਬਾ ਵਾ, ਆਪਣੇ ਸਮਾਜ ਦੇ ਲਈ ਜਜ਼ਬਾ ਵਾ। ਤੁਸੀਂ ਦੇਖ ਰਹੇ ਹੋ ਕਿ ਸਮਾਜ ਦੇ ਵਿੱਚ ਤਾਜ਼ਾ ਮਿਸਾਲਾਂ ਨੇ ਕਿ ਬੜੇ ਬੜੇ ਵੱਡੇ ਲੀਡਰ ਜਿਹੜੇ ਨੇ ਸਾਡੇ ਸਮਾਜ ਬਾਰੇ ਕੀ ਬੋਲ ਰਹੇ ਨੇ, ਕਿਉਂਕਿ ਉਹਦੇ ਵਿੱਚ ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਇੱਕ ਜੱਜ ਆ ਸਾਡੇ ਸਮਾਜ ਦੇ ਵਿੱਚ, ਜੱਜ ਆ, ਉਹਦੇ ਉੱਤੇ ਜੁੱਤੀ ਸੁੱਟੀ ਜਾਂਦੀ ਆ। ਇੱਕ IPS ਅਫਸਰ ਆ, ਉਹਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਭੇਦਭਾਵ ਦੇ ਨਾਤੇ ਨਾਲ। ਤੇ ਸਮਾਜ ਦੇ ਵਿੱਚ ਥੱਲੇ ਜਿਹੜੇ ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ ਸਾਡੇ ਸਮਾਜ ਦੇ SC BC ਭਾਈਚਾਰੇ ਦੇ ਸਮਾਜ ਦੇ ਲੋਕ ਸੀ, ਉਹਨਾਂ ਨਾਲ ਬਹੁਤ ਹੀ ਜ਼ਿਆਦਾ ਧੱਕੇਸ਼ਾਹੀਆਂ ਹੋ ਰਹੀਆਂ। ਤੇ ਅਸੀਂ ਪ੍ਰਣ ਕੀਤਾ ਸੀ, ਅਸੀਂ ਚਾਰ ਬੰਦਿਆਂ ਨੇ ਇੱਕ ਸਲਾਹ ਕੀਤੀ ਤੇ ਮੈਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ ਕਿ ਬੜਾ ਵੱਡਾ ਇੱਕ ਹਜੂਮ ਜਿਹੜਾ ਅੱਜ ਇਸ ਮੀਟਿੰਗ ਵਿੱਚ ਹਾਜ਼ਰ ਹੋਇਆ ਵਾ ਤੇ ਉਹ ਆਪਣੇ ਆਪਣੇ ਵਿਚਾਰ ਦੇ ਰਹੇ ਨੇ। ਅੱਜ ਅਸੀਂ ਇਹ ਮੀਟਿੰਗ ਦੇ ਵਿੱਚ ਇਸ ਜਥੇਬੰਦੀ ਦਾ ਇੱਕ ਨਾਂ ਰੱਖਣਾ, ਇੱਕ ਬਲਾਕ ਧਾਰੀਵਾਲ ਤੇ ਸ਼ਹਿਰ ਦੀ ਟੀਮ ਦਾ ਅਨਾਉਂਸ ਕਰਨਾ। ਅਗਲੀ ਜਿਹੜੀ ਮੀਟਿੰਗ ਆ ਸਾਡੀ, ਉਹ ਜਿਹੜੀ ਪੰਚਾਇਤ ਭਵਨ 'ਚ ਜ਼ਿਲ੍ਹੇ ਲੈਵਲ ਤੋਂ ਹੋਏਗੀ। ਜ਼ਿਲ੍ਹੇ ਤੋਂ ਅਸੀਂ ਪੰਜਾਬ ਲੈਵਲ ਤੇ ਜਥੇਬੰਦੀ ਬਣਾਉਣੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਅਸੀਂ ਕਿਉਂ ਬੁਲਾਈ। ਬੁਲਾਈ ਇਸੇ ਕਰਕੇ ਹੀ ਆ ਕਿ ਸਾਰਿਆਂ ਨਾਲ ਹੀ ਧੱਕੇਸ਼ਾਹੀ ਹੋਈ ਆ। ਕਿਸੇ ਬੰਦੇ ਨੇ ਵੀ ਦਰਦ ਦੇਖੀ ਹੈ ਤੇ ਅੱਜ ਸਾਡੀ ਸੁਣਵਾਈ ਨਹੀਂ ਆ। ਤੇ ਬੜੀ ਖੁਸ਼ੀ ਹੋਈ ਹੈ ਕਿ ਆਪਾਂ ਕਿਸੇ ਅੱਗੇ ਹੱਥ ਨਹੀਂ ਅੱਡਣੇ। ਸਾਨੂੰ ਕਿਤੇ ਲੋੜ ਪੈ ਗਈ ਤੇ ਸਾਡੇ ਸਾਰੇ ਆਪਣੇ ਹੀ ਭਾਈਚਾਰੇ ਦੇ ਬੰਦੇ ਇਕੱਠੇ ਹੋ ਕੇ ਆਪਣੇ ਹੱਕਾਂ ਦੀ ਲੜਾਈ ਅਸੀਂ ਖੁਦ ਲੜਨੀ ਆ। ਅੱਜ ਅਸੀਂ ਪ੍ਰਣ ਕਰਕੇ ਜਾਣਾ ਇੱਥੋਂ। ਪਹਿਲਾਂ ਵੀ ਸਾਰਿਆਂ ਨੇ ਸਲਾਹ ਕੀਤੀ ਆ ਕਿ ਕੋਈ ਲੋੜ ਨਹੀਂ ਆ ਸਾਨੂੰ ਕਿਸੇ ਦੇ ਅੱਗੇ ਭੀਖ ਮੰਗਣ ਦੀ। ਸਾਨੂੰ ਅਧਿਕਾਰ ਸਾਡੇ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਗਏ ਨੇ, ਉਹ ਆਪਣਾ ਕੰਮ ਕਰ ਗਏ ਨੇ। ਅਸੀਂ ਉਹਨਾਂ ਦੇ ਜਿਹੜੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲਣਾ ਵਾ ਤੇ SC BC ਸਮਾਜ ਨੂੰ ਇਕੱਠਿਆਂ ਕਰਨਾ। ਅੱਗੇ ਕੋਈ ਜਥੇਬੰਦੀਆਂ ਛੋਟੀ ਛੋਟੀਆਂ ਬਣੀਆਂ ਸੀ, SC ਵੱਖਰੀ, BC, ਇਸੇ ਕਰਕੇ ਸਾਰਾ ਇਕੱਠਾ ਕੀਤਾ। ਕ੍ਰਿਸਚਨ ਭਾਈਚਾਰੇ ਦਾ ਵੀ ਸਾਨੂੰ ਬਹੁਤ ਹੀ ਜ਼ਿਆਦਾ ਹੁੰਗਾਰਾ ਮਿਲ ਰਿਹਾ। ਇਸੇ ਕਰਕੇ ਦੋਨੇ ਸਮਾਜ ਇਕੱਠੇ ਕੀਤੇ ਨੇ ਕਿ ਆਪਣੇ ਸਮਾਜ ਦੀ ਗੱਲ ਕਰੀਏ, ਸਮਾਜ ਦੀ ਲੜਾਈ ਲੜੀਏ। ਤੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੱਤਰਕਾਰ ਵੀਰ ਜਿੰਨੇ ਆਏ, ਸਾਰਿਆਂ ਦਾ ਧੰਨਵਾਦ। ਤੇ ਮੇਰੀ ਜਿੱਥੇ ਜਿੱਥੇ ਆਵਾਜ਼ ਪਹੁੰਚ ਰਹੀ ਆ ਕਿ ਅਗਲੀ ਜਿਹੜੀ ਮੀਟਿੰਗ ਅਸੀਂ ਗੁਰਦਾਸਪੁਰ ਪੰਚਾਇਤ ਭਵਨ ਚ ਕਰਨ ਜਾ ਰਹੇ ਹਾਂ ਗੁਰਦਾਸਪੁਰ, ਸਾਰੇ ਗੁਰਦਾਸਪੁਰ ਜ਼ਿਲ੍ਹੇ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਉੱਥੇ ਹੁੰਮ ਹੁਮਾ ਕੇ ਮੇਰੇ ਵੀਰ, ਮੇਰੀਆਂ ਭੈਣਾਂ ਉੱਥੇ ਪਹੁੰਚੋ। ਨੌਜਵਾਨ ਮੁੰਡਿਆਂ ਦੇ ਅੱਗੇ ਮੇਰੀ ਜ਼ਿਆਦਾ ਬੇਨਤੀ ਆ ਕਿ ਨੌਜਵਾਨ ਮੁੰਡਿਆਂ ਨੂੰ ਨਾ ਤੇ ਨੌਕਰੀਆਂ ਮਿਲ ਰਹੀਆਂ, ਨਾ ਕੁਛ ਆ, ਨਸ਼ਿਆਂ ਦੇ ਵਿੱਚ ਵੜ ਰਹੇ ਨੇ, ਕੋਈ ਸਰਕਾਰਾਂ ਸਾਡੀਆਂ ਨਹੀਂ ਸੁਣਨੀਆਂ। ਇਹੀ ਇੱਕ ਮੇਨ ਏਜੰਡਾ ਸੀ ਸਾਡਾ ਅੱਜ ਦੀ ਮੀਟਿੰਗ ਦਾ, ਜੋ ਬੜੀ ਸਫਲਤਾਪੂਰਵਕ ਰਹੀ ਹੈ। ਸਾਰਿਆਂ ਦਾ ਮੇਰਾ ਤਹਿ ਦਿਲੋਂ ਧੰਨਵਾਦ ਹੈ ਇਸ ਮੀਟਿੰਗ ਵਿੱਚ ਪਹੁੰਚਣ ਦਾ।
ਐਸਸੀਬੀਸੀ ਜਿਹੜੀ ਤੁਸੀਂ ਬਣਾ ਰਹੇ ਹੋ, ਇੱਕ ਸੰਸਥਾ ਬਣਾ ਰਹੇ ਹੋ, ਇਹ ਕਿਹੜੇ ਮੁੱਦਿਆਂ ਤੇ ਜ਼ਿਆਦਾ ਕੰਮ ਕਰੇਗੀ?
ਦੇਖੋ, ਸਭ ਤੋਂ ਪਹਿਲਾਂ ਤੇ ਮੁੱਦੇ ਆ ਕਿ ਜਿਹੜੇ ਪ੍ਰਸ਼ਾਸਨ ਦੇ ਵਿੱਚ ਜਾਂ ਸਮਾਜ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਨਾਲ ਵੀ ਜ਼ਿਆਦਤੀ ਹੁੰਦੀ ਆ, ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਤੇ ਉਹਨਾਂ ਦਾ ਹੱਥ ਫੜਾਂਗੇ। ਦੂਜਾ ਇੱਕ ਅਹਿਮ ਏਜੰਡਾ ਸਾਡਾ ਐਜੂਕੇਸ਼ਨ ਦਾ। ਸਾਡੇ ਪਰਿਵਾਰਾਂ ਪਿੰਡਾਂ ਦੇ ਵਿੱਚ ਕੁਝ ਇਹੋ ਜਿਹੇ ਗਰੀਬ ਬੱਚੇ ਜਿਹੜੇ ਫੀਸ ਵੀ ਨਹੀਂ ਦੇ ਸਕਦੇ, ਆਪਾਂ ਉਹਨਾਂ ਦੀ ਜਿੰਨਾ ਵੀ ਸਰਦਾ ਬਣਦਾ ਦਸਵੰਧ ਸਾਰੇ ਭਰਾ ਕੱਢ ਕੇ ਉਹਨਾਂ ਦੀ ਫੀਸ ਦੇਵਾਂਗੇ, ਉਹਨਾਂ ਨੂੰ ਪੜ੍ਹਾਈ ਬਾਰੇ ਪ੍ਰੇਰਿਤ ਕਰਾਂਗੇ। ਜਿੰਨੇ ਵੀ ਕਿਸੇ ਨਾਲ ਧੱਕਾ ਹੁੰਦਾ ਵਾ, 24 ਘੰਟੇ ਮੈਂ ਤੇ ਆਵਾਜ਼ ਦਿੰਦਾ ਕਿ ਮੈਂ 24 ਘੰਟੇ ਖੜਾ, 24 ਘੰਟੇ ਸਾਡੀ ਸਾਰੀ ਟੀਮ ਖੜੀ ਆ। ਜਿਸ ਨਾਲ ਵੀ ਕਿਤੇ ਹੁੰਦਾ, ਇੱਕ ਫੋਨ ਨੰਬਰ ਦਿੱਤੇ ਆਪਾਂ ਤੇ ਉੱਥੇ ਹਾਜ਼ਰ ਹੋ ਜਾਣ। ਇਹ ਸਾਡੇ ਏਜੰਡੇ ਆ ਕਿ ਆਪਣੇ ਸਮਾਜ ਲਈ ਬਾਂਹ ਫੜਨੀ ਹੈ।
ਜੇਪੀ ਜੀ, ਬਹੁਤ ਸਾਰੀਆਂ ਸੰਸਥਾਵਾਂ ਬਣਦੀਆਂ ਨੇ, ਦੇਖਿਆ ਜਾਂਦਾ ਵੀ ਜਦੋਂ ਵੀ ਲੋੜ ਪੈਂਦੀ ਹੈ ਸੰਸਥਾਵਾਂ ਦੇ ਵਿੱਚ ਜਿਹੜੇ ਮੁੱਖ 10-20 ਬੰਦੇ ਹੁੰਦੇ ਆ, ਸਿਰਫ ਉਹਨਾਂ ਦੇ ਕੰਮ ਸੁਣੇ ਜਾਂਦੇ ਆ, ਉਹਨਾਂ ਦੇ ਕੰਮ ਕੀਤੇ ਜਾਂਦੇ ਆ। ਜਿਹੜੀ ਹਜ਼ਾਰਾਂ ਦੀ ਭੀੜ ਨਾਲ ਜੁੜੀ ਹੁੰਦੀ ਹੈ, ਜਦੋਂ ਕਿਤੇ ਉਹਨਾਂ ਨੂੰ ਲੋੜ ਪੈਂਦੀ ਫਿਰ ਮੈਂਬਰ ਤੁਰਦੇ ਹੀ ਨਹੀਂ। ਕੀ ਚੱਕਰ?
ਦੇਖੋ ਜੀ, ਮੈਂ ਇੱਕ ਜਿੰਦਾ ਮਿਸਾਲ ਦਿੰਦਾ ਵਾਂ ਕਿ ਆਪਾਂ ਇੱਕ ਗਰੁੱਪ ਬਣਾਇਆ, ਉਹਦੇ ਵਿੱਚ ਕੋਈ ਵੀ ਆਪਣੀ ਆਡੀਓ ਕਲਿੱਪ ਜਾਂ ਲਿਖ ਕੇ ਪਾ ਦੇਗਾ, ਉਹ ਅਸੀਂ ਉੱਥੇ ਹਾਜ਼ਰ ਹੋ ਜਾਣਾ। ਥੋੜੇ ਦਿਨਾਂ ਦੀ ਇੱਕ ਮਿਸਾਲ ਆ, ਸਾਡੇ ਟੀਮ ਦੇ ਵਿੱਚ ਨਿਸ਼ਾਨ ਜੀ ਨੇ ਇੱਕ ਆਡੀਓ ਕਲਿੱਪ ਪਾਇਆ ਸੀ ਤੇ 100 ਬੰਦਾ ਉੱਥੇ ਖੜਾ ਹੋ ਗਿਆ ਸੀ। ਇਹ ਗੱਲ ਅੱਜ ਪਹਿਲਾਂ ਮੈਂ ਪਹਿਲਾਂ ਕਿਸੇ ਦੀ ਗਾਰੰਟੀ ਨਹੀਂ ਲੈਂਦਾ, ਪਰ ਮੈਂ ਇਸ ਚੀਜ਼ ਦੀ ਜ਼ਰੂਰ ਗਾਰੰਟੀ ਲੈਂਦਾ, ਅਸੀਂ ਜਿਹੜੀ ਜਥੇਬੰਦੀ ਬਣਾਉਣ ਜਾ ਰਹੇ ਹਾਂ ਉਹਦੇ ਵਿੱਚ ਹਰ ਇੱਕ ਬੰਦੇ ਦੀ ਸੁਣੀ ਜਾਏਗੀ। ਉਹਦੇ ਵਿੱਚ ਇਹ ਨਹੀਂ ਵੇਖਿਆ ਜਾਏ ਕੋਈ ਛੋਟਾ, ਕੋਈ ਵੱਡਾ, ਕੋਈ ਲੀਡਰ ਨਹੀਂ, ਸਾਰੇ ਭੈਣ ਭਰਾ ਇਕੱਠੇ ਆ ਜੀ।
ਇਹ ਪੋਲੀਟੀਕਲ ਵੀ ਕੋਈ ਇਹਨਾਂ ਦਾ ਮੰਟੋ ਹੋਊਗਾ ਤੁਹਾਡੀ ਜਥੇਬੰਦੀ ਦਾ ਜੀ?
ਪੋਲੀਟੀਕਲ ਮੰਟੋ ਸਾਡਾ ਇਸ ਟਾਈਮ ਕੋਈ ਨਹੀਂ ਜੇ। ਆਪਾਂ ਸਿਰਫ ਜਿਸ ਜਿਸ ਪਾਰਟੀਆਂ ਨਾਲ ਸਾਰੇ ਜੁੜੇ ਆ, ਆਪਾਂ ਉਹਨਾਂ ਨੂੰ ਕਿਹਾ ਤੁਸੀਂ ਆਪਣਾ ਕੰਮ ਕਰੋ। ਹਾਂ, ਸਾਡੀ ਜਥੇਬੰਦੀ ਜੇ ਸਾਰੇ ਰਲ ਕੇ ਕੋਈ ਫੈਸਲਾ ਕਰਦੀ ਹੈ ਕਿ ਜੇ ਸਾਡੀ ਕੋਈ ਨਹੀਂ ਸੁਣਦਾ ਆਪਾਂ ਕਿਹਦੀ ਮਦਦ ਕਰਨੀ ਆ, ਇਹ ਬਾਅਦ ਦੀਆਂ ਗੱਲਾਂ ਨੇ, ਕਿਉਂਕਿ ਅਸੀਂ ਪੋਲੀਟੀਕਲ ਨੂੰ ਲੈਣਾ ਹੀ ਨਹੀਂ, ਨਾ ਮੈਂ ਕਿਸੇ ਨੂੰ ਕਹਿਣਾ ਵਾਂ, ਕਿਉਂਕਿ ਇਹਦੇ ਵਿੱਚ ਸਾਰੀਆਂ ਪਾਰਟੀਆਂ ਜਿੰਨੀਆਂ ਪੰਜਾਬ ਦੀਆਂ ਨੇ, ਸਾਰੇ ਉਹਦੇ ਵਿੱਚ ਮੈਂਬਰ ਨੇ, ਸਾਰੇ ਅਹੁਦੇਦਾਰ ਨੇ।
ਜੇਪੀ ਜੀ, ਖਾਸ ਕਰਕੇ ਸਾਡੇ ਐਸਸੀਬੀਸੀ ਭਾਈਚਾਰੇ ਤੋਂ ਬਹੁਤ ਸਾਰੇ ਐਸੇ ਸੱਜਣ ਨੇ ਜਿਹੜੇ ਉੱਚ ਅਹੁਦਿਆਂ ਤੇ ਬੈਠੇ ਆ, ਪਰ ਜਦੋਂ ਸਾਡਾ ਕੋਈ ਐਸਸੀਬੀਸੀ ਭਾਈਚਾਰੇ ਦਾ ਕੋਈ ਵੀਰ ਉਹਨਾਂ ਨੂੰ ਮਿਲਣ ਵਾਸਤੇ ਜਾਂਦਾ ਤਾਂ ਉਹ ਮੂੰਹ ਫੇਰ ਲੈਂਦਾ ਆ, ਤੇ ਜਦੋਂ ਇਹੋ ਜਿਹੀਆਂ ਮੀਟਿੰਗਾਂ 'ਚ ਆਉਂਦਾ ਉਦੋਂ ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦਾ, ਪਰ ਉਸ ਕੁਰਸੀ ਤੇ ਹੁੰਦੇ ਹੋਏ ਉਹ ਕੋਈ ਵੀ ਕੰਮ ਨਹੀਂ ਕਰਦਾ। ਪਰ ਜਦੋਂ ਰਿਟਾਇਰ ਹੋ ਜਾਂਦਾ ਫਿਰ ਕਹਿੰਦਾ ਮੈਂ ਇਹ ਕਰ ਦੂੰ, ਉਹ ਕਰ ਦੂੰ, ਇਉਂ ਕਰ ਦੂੰ, ਕੁਝ ਨਹੀਂ ਕਰਦਾ ਆਪਣੇ ਹੁੰਦੇ ਹੋਏ ਕੁਰਸੀ ਦੇ, ਜਦ ਕਿ ਉਸ ਸਮੇਂ ਦੇ ਵਿੱਚ ਉਹ ਬਹੁਤ ਕੁਝ ਕਰ ਸਕਦਾ। ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਵਾਲ ਤੁਸੀਂ ਕੀਤਾ ਵਾ ਕਿ ਅੱਜ ਸਾਡੇ ਸਮਾਜ ਦੇ ਵਿੱਚ ਜਦੋਂ ਅਹੁਦਿਆਂ ਤੇ ਜਾਂਦੇ ਨੇ, ਮੰਤਰੀ ਬਣਦੇ ਨੇ ਐਸਸੀ ਭਾਈਚਾਰੇ ਦੇ, ਉਹ ਉਹਨਾਂ ਨੂੰ ਕੋਟੇ ਤੇ ਬਣਾ ਕੇ ਐਮਐਲਏ ਐਮਪੀ ਬਣਾਇਆ ਜਾਂਦਾ ਵਾ, ਪਰ ਉਹ ਤੁਹਾਡੀ ਗੱਲ ਸਹੀ ਹੈ ਕਿ ਉੱਥੇ ਸੁਣਦੇ ਨਹੀਂ। ਇਸੇ ਕਰਕੇ ਜਥੇਬੰਦੀ ਬਣਾਈ ਹੈ, ਜਦੋਂ ਹਜ਼ਾਰਾਂ ਦੇ ਹਜੂਮ ਦੇ ਵਿੱਚ ਅਸੀਂ ਉਹਦੇ ਜਾ ਕੇ ਦਫ਼ਤਰ 'ਚ ਵੜਾਂਗੇ ਨਾ, ਤੇ ਸਾਡੀ ਸੁਣੇਗਾ ਵੀ ਤੇ ਸਾਡੇ ਪਰਿਵਾਰ, ਸਾਡੇ ਬੰਦਿਆਂ ਦੀ ਉਹ ਕੰਮ ਵੀ ਕਰੇਗਾ ਜੀ।
ਜਿਵੇਂ ਕਿ ਐਜੂਕੇਸ਼ਨ ਬਾਰੇ ਵੀ ਅੰਦਰ ਜਿਹੜੇ ਵਿਚਾਰ ਹੋਏ ਨੇ ਕਿ ਬੱਚਿਆਂ ਨੂੰ ਐਜੂਕੇਸ਼ਨ ਵੱਧ ਤੋਂ ਵੱਧ ਦਿੱਤੀ ਜਾਵੇ, ਜੇ ਕਿਸੇ ਨੂੰ ਲੋੜ ਪੈਂਦੀ ਹੈ, ਉਸ ਮੁੱਦੇ ਤੇ ਕੀ ਕਹਿਣਾ ਚਾਹੋਗੇ?
ਸਾਡੇ 24 ਘੰਟੇ ਦਰਵਾਜ਼ੇ ਖੁੱਲੇ, ਜਦੋਂ ਮੈਂ ਪਹਿਲਾਂ ਕਹਿ ਚੁੱਕਾ, ਕੋਈ ਐਜੂਕੇਸ਼ਨ ਲਈ ਜੇ ਫੀਸ ਲਈ ਕੋਈ ਨਹੀਂ ਆ, ਸਮਰੱਥ ਨਹੀਂ ਆ ਤੇ ਅਸੀਂ ਕਹਿੰਦੇ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹ ਬੱਚੇ ਦੀ ਫੀਸ ਅਸੀਂ ਦੇਵਾਂਗੇ, ਅਸੀਂ ਉਸ ਬੱਚੇ ਨੂੰ ਪੜ੍ਹਾਵਾਂਗੇ, ਕਿਉਂਕਿ ਐਜੂਕੇਸ਼ਨ ਤੋਂ ਬਿਨਾਂ, ਬਾਬਾ ਸਾਹਿਬ ਨੇ ਵੀ ਇਹੀ ਗੱਲ ਕਹੀ ਆ, ਜੇ ਪੜ੍ਹਾਈ ਨਹੀਂ ਆ ਤੇ ਗਿਆਨ ਨਹੀਂ, ਗਿਆਨ ਆਏਗਾ ਤੇ ਅੱਗੇ ਸੋਝੀ ਹੋਏਗੀ ਕਿ ਸਮਾਜ 'ਚ ਕਿੱਦਾਂ ਲੜਨਾ। ਬਹੁਤ ਵਧੀਆ ਵਧੀਆ ਐਜੂਕੇਟਡ ਲੋਕ ਸਾਡੇ ਨਾਲ ਜੁੜ ਰਹੇ ਨੇ, ਐਸਡੀਓ ਨੇ, ਅਫਸਰ ਨੇ, ਉਹਨਾਂ ਦੀ ਸੋਚ ਬਹੁਤ ਵਧੀਆ ਜੀ।
ਐਸਸੀਬੀਸੀ ਸਮਾਜ ਦੇ ਵਿੱਚ ਬਹੁਤ ਬਹੁਤ ਵੱਡੇ, ਜਿਵੇਂ ਮੇਰੇ ਵੀਰ ਪੱਤਰਕਾਰ ਨੇ ਵੀ ਤੁਹਾਨੂੰ ਅੱਗੇ ਸਵਾਲ ਕੀਤਾ ਕਿ ਬਹੁਤ ਬਹੁਤ ਵੱਡੇ ਅਹੁਦਿਆਂ ਦੇ ਉੱਤੇ ਬੈਠੇ ਨੇ, ਪਰ ਫਿਰ ਵੀ ਤੁਸੀਂ ਕਹਿੰਦੇ ਕਿ ਐਸਸੀਬੀਸੀ ਸਮਾਜ ਵਾਲਿਆਂ ਨਾਲ ਧੱਕਾ ਹੁੰਦਾ, ਇਹਦਾ ਕੀ ਕਾਰਨ ਸਮਝਦੇ ਕਿ ਇਕੱਠੇ ਇਕੱਠੇ ਨਹੀਂ ਹੁੰਦੇ?
ਸਭ ਤੋਂ ਪਹਿਲਾਂ ਤੇ ਗੱਲ ਤੁਹਾਡਾ ਸਵਾਲ ਆ, ਤੁਹਾਡੇ ਸਵਾਲ ਦੇ ਵਿੱਚ ਹੀ ਜਵਾਬ ਆ ਵੀ ਇਕੱਠੇ ਨਹੀਂ ਹੁੰਦੇ, ਪਰ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਸਾਰਾ ਸਮਾਜ ਧਾਰੀਵਾਲ ਦਾ ਇਕੱਠਾ ਹੋਇਆ। ਜੇ ਇਕੱਠੇ ਹੋਵਾਂਗੇ, ਸਾਡੀ ਏਕਤਾ ਹੋਗੀ ਤੇ ਕਿਸੇ ਲੀਡਰ ਦੀ ਹਿੰਮਤ ਹੀ ਨਹੀਂ ਜੀ ਸਾਡਾ ਕੰਮ ਨਾ ਹੋਵੇ, ਸਾਡੇ ਬੰਦੇ ਦੀ ਸੁਣਨ ਨਾ। ਇਸੇ ਕਰਕੇ ਅਸੀਂ ਮਿਹਨਤ ਕਰਕੇ ਇਸ ਜਥੇਬੰਦੀ ਨੂੰ ਪੰਜਾਬ ਲੈਵਲ ਤੇ ਲੈ ਕੇ ਚੱਲਾਂਗੇ ਜੀ।
ਜੇਪੀ ਜੀ, ਲਾਸਟ ਸਵਾਲ ਆ। ਕਿਹਾ ਜਾਂਦਾ ਹੈ ਕਿ ਥੋੜੇ ਦਿਨਾਂ ਦੀ ਜਿਹੜੀ ਚਾਨਣੀ ਹੁੰਦੀ ਹੈ, 4 ਦਿਨ ਕੀ ਚਾਨਣੀ ਫਿਰ ਅੰਧੇਰੀ ਰਾਤ। ਜਦੋਂ ਆਪਾਂ ਸ਼ੁਰੂ ਕਰਦੇ ਹਾਂ ਕਿਸੇ ਵੀ ਕੰਮ ਨੂੰ ਲੈ ਕੇ ਤੇ ਬੜਾ ਹੁਲਾਰਾ ਮਿਲਦਾ, ਬੜੇ ਜ਼ਿਆਦਾ ਹੀ ਮਤਲਬ ਤਾਂਹ ਜਾਣ ਦੀ ਕੋਸ਼ਿਸ਼ ਕਰਦੇ ਆ, ਪਰ ਕਿਤੇ ਨਾ ਕਿਤੇ 2-4 ਮਹੀਨਿਆਂ ਬਾਅਦ ਉਹ ਚੀਜ਼ ਬਿਲਕੁਲ ਐਂਡ ਹੁੰਦੀ ਨਜ਼ਰ ਆਉਂਦੀ ਹੈ। ਇਹਦੇ ਤੇ ਕੀ ਕਹਿਣਾ ਚਾਹੋਗੇ?
ਅਸੀਂ ਦੇਖੋ ਜੀ, ਗੁਰੂ ਮਹਾਰਾਜ ਦੇ ਘਰੋਂ ਹੀ ਇਹ ਸ਼ੁਰੂ ਕੀਤਾ ਵਾ ਤੇ ਮੈਨੂੰ ਬਹੁਤ ਖੁਸ਼ੀ ਕਿ ਜਿੰਨੇ ਵੀ ਕਰੀਮ ਆ ਧਾਰੀਵਾਲ ਦੀ ਜਾਂ ਜ਼ਿਲ੍ਹੇ ਗੁਰਦਾਸਪੁਰ ਦੀ ਸਾਡੇ ਨਾਲ ਆ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਇਹ ਜਿਹੜੀ ਟੀਮ ਅੱਜ ਖੜੀ ਹੋ ਗਈ, ਜਿੰਨਾ ਤੱਕ ਤੇ ਮੈਂ ਜੀਨਾ ਜੀ, ਮੈਂ ਕਹਿੰਦਾ ਔਰ ਮੇਰੇ ਸਾਥੀ ਸਾਰੇ ਕਹਿੰਦੇ ਆ, ਅਸੀਂ ਇਸ ਸਮਾਜ ਲਈ ਲੜਦੇ ਰਵਾਂਗੇ, ਜਿਸ ਹੱਦ ਤੱਕ ਜਾਣਾ ਪਏ ਜਾਵਾਂਗੇ।
ਠੀਕ ਹੈ ਸਰ, thank you.
ਧੰਨਵਾਦ।